ਖਾਂਬਰਾ ਵਿੱਚ ਕਾਂਗਰਸ ਪਾਰਟੀ ਦੇ ਯੁਵਾ ਨੇਤਾ ਹਰਦੇਵ ਸਿੰਘ ਕੰਗ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਇੱਕ ਵਿਸ਼ਾਲ ਮੀਟਿੰਗ ਕਰਵਾ ਰਹੇ ਨੇ, ਜਿਸ ਵਿੱਚ ਆਪਾਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ, ਨੀਤੀਆਂ ਬਾਰੇ ਆਪਣੇ ਦਰਸ਼ਕਾਂ ਨੂੰ ਲਾਈਵ ਦਿਖਾਉਣ ਦਾ ਪ੍ਰਯਾਸ ਕਰਾਂਗੇ। ਆਓ ਚਲੀਏ।
ਦੇਸ਼ ਦੇ ਅੰਦਰ ਕਿਸੇ ਔਰਤ ਦਾ ਘਰ ਵਾਲਾ ਮਰ ਜਾਂਦਾ ਸੀ ਤੇ ਉਹਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਉਹਨੂੰ ਜੀਂਦੇ ਜਾਗਦੀ ਨੂੰ, ਮਜਬੂਰ ਔਰਤ ਨੂੰ, ਲਾਚਾਰ ਔਰਤ ਨੂੰ ਜਿਉਂਦੇ ਜੀ ਜਿਹੜਾ ਉਸ ਚਿਖਾ ਦੇ ਉੱਤੇ ਲਿਆਇਆ ਜਾਂਦਾ ਸੀ, ਜਿੱਥੇ ਉਸ ਔਰਤ ਦੇ ਦੁਆਲੇ ਢੋਲ ਢਮੱਕੇ ਵਜਾਏ ਜਾਂਦੇ ਸੀ, ਤਾਂ ਕਿ ਇਹਦੀਆਂ ਚੀਕਾਂ ਦੀ ਕੁਰਲਾਹਟ ਸੁਣ ਕੇ ਕਿਸੇ ਨੂੰ ਤਰਸ ਨਾ ਆ ਜਾਵੇ। ਉਹਨੂੰ ਮਜਬੂਰ ਔਰਤ ਨੂੰ, ਲਾਚਾਰ ਔਰਤ ਨੂੰ ਜ਼ਬਰਦਸਤੀ ਜਾ ਕੇ ਉਸ ਜੀਂਦੀ ਨੂੰ ਚਿਖਾ ਦੇ ਉੱਤੇ ਸਾੜ ਦਿੱਤਾ ਜਾਂਦਾ ਸੀ। ਇਹ ਸੰਵਿਧਾਨ ਲਾਗੂ ਹੋਣ ਤੋਂ, ਸੰਵਿਧਾਨ ਦੀ ਰਚਨਾ ਤੋਂ ਪਹਿਲਾਂ ਦੀਆਂ ਗੱਲਾਂ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਗੁਰੂਆਂ ਪੀਰਾਂ ਦੀ ਗੱਲ ਨੂੰ ਫੋਲੋ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹਨਾਂ ਦੀ ਸੋਚ ਨੂੰ ਕਾਨੂੰਨ ਵਿੱਚ ਬਦਲਿਆ। ਉਹ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਬੀਜੇਪੀ ਵਾਲੇ, ਉਹ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਬੀਜੇਪੀ ਵਾਲੇ। ਜੇ ਅਸੀਂ 1 ਜੂਨ ਨੂੰ ਸਭਾ ਕੀਨੂ ਜੀ ਉਹਨਾਂ ਦੇ ਨਾਲ ਸੀਗੇ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਜੀ ਅਸੀਂ ਆਮ ਘਰਾਂ ਦਾ ਮੁੰਡਾ ਲੈ ਕੇ ਆਏ ਹਾਂ, ਆਮ ਘਰਾਂ ਦਾ। ਨਹੀਂ ਤਾਂ ਇਦਾਂ ਦੇ ਮੁੰਡਿਆਂ ਨੂੰ ਕਹਿੰਦੇ ਆ ਪਾਰਟੀਆਂ ਵਾਲੇ। ਝੂਠ ਬੋਲਣ ਦਾ ਕੋਈ ਨੋਬਲ ਪੁਰਸਕਾਰ, ਕੋਈ ਪਦਮ ਭੂਸ਼ਣ ਜਿਹੜਾ ਅਡਵਾਨੀ ਜੀ ਨੂੰ ਘਰ ਦੇ ਕੇ ਆਏ ਆ ਪ੍ਰਧਾਨ ਮੰਤਰੀ ਸਾਹਿਬ, ਜੇ ਕਿਤੇ ਝੂਠ ਬੋਲਣ ਦਾ ਦਿੱਤਾ ਹੁੰਦਾ ਤਾਂ ਮੈਨੂੰ ਲੱਗਦਾ ਝਾੜੂ ਵਾਲਿਆਂ ਦੇ ਘਰ ਜਿਹੜੇ ਆ ਉਹ ਪਦਮ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਬਾਤ ਕਰਦਾ ਔਰ ਜੀ ਆਇਆਂ ਆਖਦਾ ਔਰ ਬੇਨਤੀ ਵੀ ਕਰਦਾ ਕਿ ਸਤਿਕਾਰਯੋਗ ਸਾਥੀਓ, ਆਪਾਂ 1 ਜੂਨ ਨੂੰ ਇੱਕ ਇੱਕ ਵੋਟ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਪਾਈਏ ਤਾਂ ਕਿ ਆਪਾਂ ਇਹਨਾਂ ਨੂੰ ਐਮਪੀ ਬਣਾ ਸਕੀਏ ਔਰ ਇਹ ਸਾਡੇ ਹੱਕਾਂ ਦੀਆਂ ਗੱਲਾਂ ਜਿਹੜੀਆਂ ਆ ਪਾਰਲੀਮੈਂਟ ਦੇ ਵਿੱਚ ਜਾ ਕੇ ਕਰਨ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਆਵਾਜ਼ ਉਠਾ ਸਕਣ। ਔਰ ਸਰਦਾਰ ਪਿੰਡਾਂ ਦੇ ਅੰਦਰ ਲੱਡੂ ਵੰਡ ਦਿੱਤੇ ਸੀ, ਪਟਾਕੇ ਚਲਾ ਦਿੱਤੇ ਸੀ, ਇੰਨਾ ਜੋਸ਼ ਸੀ ਪੰਜਾਬ ਦੇ ਲੋਕਾਂ ਦੇ ਵਿੱਚ, ਦੁਆਬੇ ਦੇ ਖਾਸ ਕਰਕੇ ਲੋਕਾਂ ਦੇ ਵਿੱਚ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਔਰ ਸਰਦਾਰ ਪ੍ਰਗਟ ਸਿੰਘ ਜੀ ਹਲਕਾ ਵਿਧਾਇਕ, ਉਹਨਾਂ ਨੂੰ ਜੀ ਆਇਆਂ ਆਖਦਾ, ਧੰਨਵਾਦ।
ਸ਼ੁਕਰਾਨਾ ਹੈ ਹਰਦੇਵ ਸਿੰਘ ਔਰ ਬੀਬੀ ਰਾਜਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਇਸ ਪਬਲਿਕ ਦੇ ਨਾਲ ਇੱਕ ਪਰਿਵਾਰਕ ਲੀਡਰ ਸਾਰੇ ਸਟੇਜ ਦੇ ਉੱਪਰ ਹੁੰਦੇ ਆ। ਸਾਡਾ ਜਿਹੜਾ ਵਰਕਰ ਪਿੱਛੇ ਬੈਠਾ, ਉਹ ਲੀਡਰ ਨੂੰ ਮਿਲਣ ਦੇ ਕਾਬਲ ਨਹੀਂ ਹੁੰਦਾ। ਤੋ ਅੱਜ ਸਰਦਾਰ ਪ੍ਰਗਟ ਸਿੰਘ ਜੀ ਦੇ ਰਾਹੀਂ ਅੱਜ ਜਿਹੜੇ ਆਪਣੇ ਇਸ ਏਰੀਏ ਨੂੰ ਸਾਡੇ ਰਿਪਰੈਜ਼ੈਂਟ ਕਰਨ ਜਾ ਰਹੇ ਆ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਦੇ ਨਾਲ ਮੁਲਾਕਾਤ ਕਰਾਉਣ ਦਾ ਇੱਕ ਸੇਤੂ ਬਣਿਆ। ਉਹਨਾਂ ਨੇ ਇੱਕ ਪੁਲ ਕੀਤਾ ਹੈ। ਜਿੰਨੇ ਵੀ ਲੀਡਰਾਂ ਨੂੰ ਆਪਾਂ ਭੇਜਦੇ ਆ, ਉਸ ਤੋਂ ਬਾਅਦ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੁੰਦੀ। ਤੋ ਮੈਂ ਜ਼ਿਆਦਾ ਸਮਾਂ, ਕਿਉਂਕਿ ਪਤਾ ਲੱਗਾ ਵੀ ਬਹੁਤ ਸ਼ਾਰਟ ਸਮਾਂ ਉਹਨਾਂ ਨੇ ਦਿੱਤਾ ਹੈ, ਇੱਕੋ ਹੀ ਗੱਲ ਕਰਨੀ ਮੁਨਾਸਬ ਸਮਝਾਂਗਾ ਕਿ ਜਿਹੜੀ ਇੰਡੀਅਨ ਨੈਸ਼ਨਲ, ਜਿਨ੍ਹਾਂ ਨੇ ਸਾਡੇ ਸਮਾਜ, ਮਜ਼ਦੂਰ, ਕਿਸਾਨ ਔਰ ਜਿਹੜੇ ਵੀ ਦਲਿਤ ਵਰਗ, ਕਿਸੇ ਨੂੰ ਵੀ ਨਾਲ ਲੈ ਕੇ ਉਹ ਚੱਲੇ ਆ। ਅੱਜ ਉਹ ਸਮਾਂ ਆ ਗਿਆ ਕਿ ਆਪਾਂ ਵੋਟ ਕਿਹਨੂੰ ਪਾਉਣੀ ਹੈ। ਇੱਕ ਲਫ਼ਜ਼ ਹੈ ਮਤਦਾਨ, ਦਾਨ ਕਰਨਾ ਹੈ। ਮਹਿੰਗਾਈ ਹੈ, ਸੰਵਿਧਾਨ ਬਦਲਣ ਦੀ ਗੱਲ ਕਰਦੇ ਆ, ਜਾਂ ਦੂਸਰੇ ਦਾਇਰੇ ਦੇ ਵਿੱਚ ਕੀ ਅੱਜ ਕੱਲ੍ਹ ਇੱਕ ਵਰਗ ਜਿਹੜਾ ਹਾਵੀ ਹੋਣ ਜਾ ਰਿਹਾ, ਚਲੋ ਉਹਨਾਂ ਦੇ ਨਾਲ ਇਹ ਆਪਾਂ ਇਹਨਾਂ ਦੇ ਕੋਲੋਂ ਗੱਲਾਂ ਸੁਣਾਂਗੇ। ਅੱਜ ਸਾਡੇ ਕੋਲ ਇਹ ਸਮਾਂ ਆਇਆ ਕਿ ਆਪਾਂ ਆਪਣੀ ਮੱਤ ਦਾ ਜਿਹੜਾ ਆਦਾਨ ਪ੍ਰਦਾਨ ਕਰਨਾ। ਕਿਹਨੂੰ ਕਰਨਾ? ਜਿਹੜੀ ਇਸੇ ਪਾਰਟੀ ਦੇ ਵਿੱਚੋਂ ਇੱਕੋ ਇੱਕ ਲੀਡਰ ਤੁਹਾਡੇ ਪਾਸ ਆਇਆ, ਬਾਕੀ ਤਾਂ ਸਾਰੇ ਉਹ ਜੰਪ ਮਾਰ ਕੇ ਹੀ ਆਏ। ਕਿਸੇ ਵੀ ਪਾਰਟੀ ਦਾ ਨਿਗਾਹ ਮਾਰ ਕੇ ਦੇਖ ਲਓ, ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚੋਂ ਉਹਨਾਂ ਦਾ ਕੋਈ ਲੀਡਰ ਨਹੀਂ ਮਿਲਿਆ। ਤਾਂ ਮੈਂ
ਫਿਰ ਤਾਂ ਤੁਸੀਂ ਵੀਰੋ, ਭੈਣ ਭਰਾਵੋ, ਜੋ ਸਾਡੇ ਡਾਕਟਰ ਚਰਨਜੀਤ ਸਿੰਘ ਚੰਨੀ ਹੈ, ਐਕਸ ਸੀਐਮ ਪੰਜਾਬ ਹੈ, ਇਹਨਾਂ ਨੂੰ ਆਪਣੀ ਵੋਟ ਪਾਓ, ਕਿਉਂਕਿ ਜੋ ਕਾਂਗਰਸ ਦਾ ਪਾਲਿਸੀ ਮੈਟਰ ਹੈ, ਜੋ ਕਾਂਗਰਸ ਦਾ ਜੋ ਵੀ ਏਜੰਡਾ ਹੈ, ਉਹ ਤੁਸੀਂ ਦੇਖੋ। ਉਹਦੇ ਬਾਅਦ ਦੇਖ ਲਓ, ਆਪਣੇ ਜੋ ਸਾਡੇ ਪ੍ਰਧਾਨ ਮੰਤਰੀ ਜੀ ਹੈ, ਚੰਨੀ, ਪ੍ਰਧਾਨ ਮੰਤਰੀ ਮੋਦੀ ਜੀ ਹੈ, ਉਹਨਾਂ ਦਾ ਪ੍ਰੋਗਰਾਮ, ਭਾਰਤੀ ਜਨਤਾ ਪਾਰਟੀ ਦਾ ਦੇਖੋ, ਉਹਨਾਂ ਦਾ ਪ੍ਰੋਗਰਾਮ ਤੇ ਇਹੋ ਹੀ ਹੈ ਕਿ ਇਹ ਜਿਹੜੀ ਇਲੈਕਸ਼ਨ ਆ, ਭਾਰਤ ਦੇ ਵਿੱਚ ਇੱਕ ਆਖਰੀ ਇਲੈਕਸ਼ਨ।
ਸਿੰਘ ਜੀ, ਹਰਦੇਵ ਸਿੰਘ ਜੀ ਪਟਵਾਰੀ ਸਾਹਿਬ, ਡਾਕਟਰ ਸੁਖਬੀਰ ਜੀ, ਅਵਤਾਰ ਜੀ, ਸਾਰੇ ਮੇਰੇ ਨੌਜਵਾਨ ਦੋਸਤ, ਮੈਂ ਤਾਂ ਅਸਲੀ ਗੱਲ ਹੈ ਅੱਜ ਦੀ ਤਾਂ ਇਹ ਸਿਰਫ ਮਿਲਣੀ ਆ। ਮੇਰਾ ਨਜ਼ਰੀਆ ਇਹ ਸੀ ਕਿ ਮੇਰੇ ਵਿੱਚ ਤੇ ਜਿਹੜਾ ਤੁਸੀਂ ਐਮਪੀ ਬਣਾਉਣ ਜਾ ਰਹੇ ਆ, ਉਹਦੇ ਵਿੱਚ ਕਿਤੇ ਗੈਪ ਨਾ ਰਵੇ। ਇਹ ਵੱਡੀਆਂ ਰੈਲੀਆਂ ਕਰਦੇ ਆ, ਸਾਡੇ ਸਮਾਜਿਕ ਭਾਈਚਾਰੇ ਦੀ ਗੱਲ ਹੈ ਤੇ ਸਾਡਾ ਪੰਜਾਬ ਜਿਹੜਾ ਧੌਣ ਖੜ੍ਹੀ ਕਰਕੇ ਕਿਤੇ ਨਾ ਕਿਤੇ ਹਿੰਦੁਸਤਾਨ ਨੂੰ ਹਮੇਸ਼ਾ ਬਰਾਬਰਤਾ ਦਾ ਹੱਕ ਮੰਗਦਾ ਰਿਹਾ, ਇਹ ਉਹਦੀ ਜਿਹੜੀ ਸੋਚ ਹੈ, ਉਹਦੇ ਤੇ ਆਪਾਂ ਹੁਣ ਖੜਨਾ ਵੀ ਆਪਾਂ ਖੜਨਾ ਕਿੱਧਰ। ਆ ਪਾਰਟੀਆਂ ਤੁਹਾਡੇ ਕੋਲ ਦੂਸਰੀਆਂ ਵੀ ਹੋਣਗੀਆਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਕਈ ਵਾਰੀ ਕਈ ਨੇੜੇ ਦੇ ਸਹਿਚਾਰ ਵੀ ਹੁੰਦੇ ਆ, ਕਈ ਰਿਸ਼ਤੇਦਾਰੀਆਂ ਵੀ ਹੁੰਦੀਆਂ। ਮੇਰੀ ਇੱਕੋ ਹੀ ਤੁਹਾਨੂੰ ਸਾਰਿਆਂ ਤੋਂ ਗੁਜ਼ਾਰਿਸ਼ ਹੈ ਕਿ ਆਪਾਂ ਦੇਸ਼ ਨੂੰ, ਸੰਵਿਧਾਨ ਨੂੰ, ਸਾਡੇ ਸੱਭਿਆਚਾਰ ਨੂੰ ਤੇ ਸਾਡੀ ਸੋਚ ਨੂੰ ਆਪਾਂ ਖੜ੍ਹਾ ਰੱਖਣਾ ਕਿ ਆਪਾਂ ਕਿਤੇ ਕਮਜ਼ੋਰ ਤਾਕਤਾਂ ਦੇ ਵਿੱਚ ਕਿਤੇ ਵਹਿ ਨਾ ਜਾਈਏ। ਤੇ ਆਹ ਪਿਛਲੇ 2 ਸਾਲਾਂ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਲੋ ਆਪਣੇ ਤਾਂ ਲੋਕੀ ਫਿਰ ਵੀ ਬਹੁਤ ਸੋਚ ਸਮਝ ਕੇ, ਵਿਚਾਰ ਕਰਕੇ ਦਿੱਤੀ ਸਾਡੇ ਕੋਲ, ਆਹ ਜਿਹੜੀ ਆਮ ਆਦਮੀ ਪਾਰਟੀ ਦੀ ਸੀ।
ਤੇ ਅਸੀਂ ਤਾਂ ਫਿਰ ਵੀ ਮਾੜੇ ਮੋਟੇ ਬਚ ਬੁਚ ਗਏ, ਤੇ ਤੁਸੀਂ ਹਵਾ ਦਾ ਬੁੱਲਾ ਮਾਲਵੇ ਵਾਲਿਓ ਸਾਨੂੰ ਬਹੁਤ ਲਿਆ ਕੇ ਦਿੱਤਾ। ਤੇ ਹੁਣ ਵੈਸੇ ਕਾਹਲੇ ਵੀ ਇਹੀ ਆ ਵੀ ਇਹਨਾਂ ਨੂੰ ਜਲਦੀ ਲਾਹ ਦਈਏ। ਸੋ ਇਸ ਕਰਕੇ ਆਪਾਂ ਸਾਰੇ, ਕਿਉਂਕਿ ਆਪਾਂ ਸੋਚ ਵੀ ਕਰਦੇ ਆ, ਆਪਾਂ ਵਿਚਾਰ ਵੀ ਕਰਦੇ ਆ, ਲੇਕਿਨ ਕਾਹਲੀ ਕਿਤੇ ਨਹੀਂ। ਪਰ ਆਪਾਂ ਨੂੰ ਜਦੋਂ ਸੰਵਿਧਾਨ ਦੀ ਗੱਲ ਹੈਗੀ ਆ ਔਰ ਚੰਗੇ ਕਿਰਦਾਰ ਦੀ ਗੱਲ ਆ, ਆਹ ਜਿੰਨੇ ਵੀ ਕੈਂਡੀਡੇਟ ਇੱਧਰ ਉੱਧਰ ਭੱਜੇ ਆ ਨਾ, ਇਹ ਸਾਰੇ ਦੇਖੋ, ਅਸਲੀ ਗੱਲ ਹੈ, ਜੇ ਤੁਸੀਂ ਕਿਸੇ ਸੋਚ ਨਾਲ ਨਹੀਂ ਖੜਦੇ, ਕਿਸੇ ਵਿਚਾਰਧਾਰਾ ਨਾਲ ਨਹੀਂ ਖੜਦੇ, ਫਿਰ ਤਾਂ ਇਹਦਾ ਮਤਲਬ ਵੀ ਤੁਹਾਨੂੰ ਸਿਰਫ ਤੇ ਸਿਰਫ ਕੁਰਸੀ ਦਾ ਲਾਲਚ ਹੈ, ਇਦੋਂ ਗਾਂਹ ਕੁਝ ਹੋਰ ਹੈ ਨਹੀਂ। ਸੋ ਆਪਾਂ ਸਾਰੇ ਰਲ ਕੇ, ਕਿਉਂਕਿ ਆਪਾਂ ਵੱਡੀਆਂ ਮੀਟਿੰਗਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ, ਕਿਉਂਕਿ ਵਾਢੀਆਂ ਦਾ ਵੀ ਸਮਾਂ ਹੈਗਾ, ਹੋਰ ਵੀ ਚਲੋ, ਕਿਉਂਕਿ ਆਪਾਂ ਨੂੰ ਤਾਂ ਇਹੀ ਹੁੰਦਾ ਨਾ ਵੀ 15 ਕੁ ਦਿਨ ਆਪਾਂ 20 ਦਿਨ ਇਲੈਕਸ਼ਨ ਲੜਦੇ ਆ, ਤੇ ਆਪਾਂ ਹੁਣ ਆਪਣਾ ਐਮਪੀ ਬਣਾ ਲਈਏ ਅਵਤਾਰ ਜੀ, ਕਿਉਂਕਿ ਮੈਂ ਇਹਨਾਂ ਦਾ ਕੁਝ ਉਧਾਰ ਦੇਣਾ ਥੋੜਾ ਜਿਹਾ। ਮੈਂ ਟਾਲ ਚਾਹੀਦਾ ਕਿ 3 ਲੱਖ ਚਾਹੀਦਾ।
1 ਕਰੋੜ ਲਵਾਂ ਚਲੀ ਜਾਓ।
ਸਰਕਾਰ ਹੈ ਨਹੀਂ ਸੀਗੀ, ਐਮਪੀ ਸਾਡਾ ਹੈ ਨਹੀਂ ਸੀ, ਮੈਂ ਇਹਨਾਂ ਨੂੰ ਅਸਲੀ ਗੱਲ ਆ ਟਾਲ ਮਟੋਲ ਵੀ ਕਰ ਦਿੰਦਾ ਸੀਗਾ। ਤੇ ਹੁਣ ਆਪਾਂ ਐਮਪੀ ਆਪਣਾ ਬਣਾ ਲਈਏ, ਤੇ ਜਿਹੜੀਆਂ ਫਿਰ ਆਹ ਛੋਟੀ ਛੋਟੀਆਂ ਚੀਜ਼ਾਂ ਇਹ ਤਾਂ ਆਪਾਂ ਕਰਦੇ ਰਵਾਂਗੇ, ਲੇਕਿਨ ਅਸਲੀ ਗੱਲ ਹੈ ਆਪਾਂ ਸੰਵਿਧਾਨ ਦੀ ਰਾਖੀ ਤੇ ਦੇਸ਼ ਦੀ ਜਿਹੜੀ ਰਾਜਨੀਤੀ ਜਿੱਧਰ ਨੂੰ ਬੀਜੇਪੀ ਲਿਜਾਣਾ ਚਾਹੁੰਦੀ ਹੈ, ਉਹਨੂੰ ਆਪਾਂ ਜਾਣ ਨਹੀਂ ਦੇਣਾ। ਉਹਦੇ ਵਿੱਚ ਰੋੜਾ ਪਾਉਣ ਲਈ ਆਪਾਂ ਆਪਣਾ ਜਿਹੜਾ ਯੋਗਦਾਨ ਜਿਹੜਾ ਉਹ ਜ਼ਰੂਰ ਪਾਈਏ। ਸੋ ਇਹਨਾਂ ਲਫ਼ਜ਼ਾਂ ਨਾਲ ਮੈਂ ਜਿੱਥੇ ਤੁਹਾਡਾ ਧੰਨਵਾਦ ਵੀ ਕਰਦਾ, ਮੁਬਾਰਕਬਾਦ ਵੀ ਦਿੰਦਾ, ਔਰ ਹਰਦੇਵ ਹਮੇਸ਼ਾ ਔਰ ਭੈਣ ਜੀ ਹੋਣੀ ਸਾਡੇ ਔਰ ਸਾਰੇ ਤੁਸੀਂ ਇਕੱਠੇ ਹੋ ਕੇ ਆਪਣੀ ਇੱਕ ਹਮੇਸ਼ਾ ਇੱਥੋਂ ਬਹੁਤ ਵੱਡੀ ਲੀਡ ਚੰਨੀ ਸਾਹਿਬ ਇਹ ਮੈਨੂੰ ਹਮੇਸ਼ਾ ਦਵਾਉਂਦੇ ਆ, ਸਾਡੇ ਐਮਪੀ ਨੂੰ ਵੀ ਹਮੇਸ਼ਾ ਦਵਾਉਂਦੇ ਆ। ਸੋ ਉਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੇ ਕੰਮ ਕਰਨਾ ਹੈਗਾ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਰਮ ਸਤਿਕਾਰਯੋਗ ਸਰਦਾਰ ਪ੍ਰਗਟ ਸਿੰਘ ਜੀ, ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਮਦ ਦੇ ਵਿੱਚ ਅੱਜ ਇਕੱਠੇ ਹੋਏ ਹੋ। ਚੋਣਾਂ ਦਾ ਦੌਰ ਚੱਲ ਰਿਹਾ ਹੈ, ਵੱਖ-ਵੱਖ ਪਾਰਟੀਆਂ ਨੇ ਆਪਣੇ ਬੰਦੇ ਖੜੇ ਕਰੇ, ਪਰ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਬੰਦੇ ਨਹੀਂ ਮਿਲੇ। ਟੀਨੂ ਖੜਾ ਇੱਕ, ਪਹਿਲਾਂ ਹੀ ਆਪਣੀ ਪਾਰਟੀ ਬਣਾ ਲਈ ਇਹਨੇ, ਫੇਰ ਟੀਨੂ ਨੇ ਆਪਣੀ ਪਾਰਟੀ ਦਾ ਕਿਆ ਚੱਲਣੀ ਸੀ, ਅਕਾਲੀ ਦਲ ਵਿੱਚ ਆ ਗਿਆ। 10 ਸਾਲ ਅਕਾਲੀ ਦਲ ਦਾ ਐਮਐਲਏ ਬਣਿਆ ਰਿਹਾ।
ਆਹੀ ਹਾਲ ਰਿੰਕੂ ਦਾ। ਪਹਿਲਾਂ ਕਾਂਗਰਸ ਵਿੱਚ ਸੀ, ਫਿਰ ਆਮ ਆਦਮੀ ਪਾਰਟੀ ਚਲੇ ਗਿਆ। ਉਹਨਾਂ ਨੇ ਐਮਪੀ ਵੀ ਬਣਾਤਾ, ਅੱਗੇ ਦੀ ਟਿਕਟ ਵੀ ਦੇਤੀ, ਟਿਕਟ ਸਮੇਤ ਭੱਜ ਗਿਆ, ਤੇ ਅੱਗੇ ਬੀਜੇਪੀ ਕੰਨੀ ਖੜ ਗਿਆ। ਕੋਈ ਟਿਕਾਉ ਹੀ ਨਹੀਂ ਹੈ ਇਹਨਾਂ ਲੋਕਾਂ ਦਾ। ਚੌਧਰ ਦੇ ਇੰਨੇ ਭੁੱਖੇ ਹੈ, ਕਹਿੰਦੇ ਵੀ ਸਾਈਕਲ ਦਾ ਵੀ ਸਟੈਂਡ ਹੁੰਦਾ, ਲੇਕਿਨ ਇਹ ਕੋਈ ਸੇਧ ਨਹੀਂ ਦੇ ਸਕਦੇ ਆਪਣੇ ਜ਼ਮਾਨੇ ਨੂੰ। ਇਹਨਾਂ ਨੇ ਤਾਂ ਕੌਮ ਨੂੰ ਵੀ ਬਦਨਾਮ ਕਰਕੇ ਰੱਖਤਾ। ਹਰ ਰੋਜ਼ ਕੋਈ ਨਾ ਕੋਈ ਪਾਰਟੀ ਬਦਲਦੇ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਕਿ ਮੈਂ 3 ਮਹੀਨੇ ਹੀ ਮੁੱਖ ਮੰਤਰੀ ਰਿਹਾ, ਤਾਂ ਬਹੁਤ ਵੱਡਾ ਉਭਾਰ ਤੁਸੀਂ ਦੁਆਬੇ ਵਿੱਚ ਦਿਖਾਇਆ। ਇੱਕ ਡੇਰਾ ਬੱਲਾ ਮੈਂ ਬਾਬਾ ਕਦੇ ਦੇ ਉਹਦੇ ਅੱਜ ਤੱਕ ਕੁਝ ਨਹੀਂ ਕਰਿਆ ਇਹਨਾਂ ਨੇ। ਇੱਥੇ ਚੱਕ ਹਕੀਮਾਂ ਦੇ ਵਿੱਚ 51 ਲੱਖ ਰੁਪਇਆ ਮੈਂ ਦਿੱਤਾ ਗੁਰੂ ਸਾਹਿਬ ਦੇ ਉੱਥੇ ਮੰਦਿਰ ਨੂੰ। ਬੂਟਾ ਮੰਡੀ 'ਚ 51 ਲੱਖ ਰੁਪਇਆ ਦਿੱਤਾ। ਇੱਥੇ ਯੂਨੀਵਰਸਿਟੀ ਹੈ, ਉਹਦੇ ਵਿੱਚ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਇਆ ਦਿੱਤਾ। 28 ਕਰੋੜ ਰੁਪਏ ਦੇ ਨਾਮ ਦੇ ਨਾਲ ਇੱਕ ਪਨੋਰਮਾ ਬਣਾਉਣਾ ਸ਼ੁਰੂ ਕੀਤਾ, ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ। ਇੱਕ ਆਈਟੀਆਈ ਕਾਲਜ ਖੋਲ੍ਹਿਆ ਉੱਥੇ, ਉੱਥੇ ਦੀ ਸਰੋਵਰ ਦੀ ਉਸਾਰੀ ਵਾਸਤੇ ਪੈਸੇ ਦਿੱਤੇ, ਸਫਾਈ ਵਾਸਤੇ ਮਸ਼ੀਨਾਂ ਲਿਆ ਕੇ ਦਿੱਤੀਆਂ। ਸੋ ਬਹੁਤ ਬੜੇ ਬੜੇ ਕੰਮ ਹੈ, 3 ਮਹੀਨੇ ਤੁਹਾਨੂੰ ਗਿਣਾ ਰਿਹਾ ਹੈ। ਸੋ ਇਹ ਜਿਹਾ ਇਹਨਾਂ ਪਰ ਇੱਕ ਵੀ ਕੰਮ ਨਹੀਂ। ਇਹ ਤਾਂ ਇੰਨੇ ਮਾੜੇ ਆਮ ਆਦਮੀ ਪਾਰਟੀ ਵਾਲੇ ਕਿ ਜਦ ਵੋਟਾਂ ਆਉਂਦੀਆਂ ਅਨਾਉਂਸ ਕਰ ਦਿੰਦੇ ਨੇ। 22 ਵਾਲੀਆਂ ਵੋਟਾਂ ਦੇ ਵਿੱਚ ਵੀ ਅਨਾਉਂਸ ਕਰਿਆ, ਫਿਰ ਇੱਥੇ ਬਾਈ ਇਲੈਕਸ਼ਨ ਆ ਗਈ, ਅੱਛਾ ਤੇ ਰਿੰਕੂ ਜਿੱਤਿਆ, ਤਾਂ ਫਿਰ ਇੱਥੇ ਕੇਜਰੀਵਾਲ ਅਨਾਉਂਸ ਕਰ ਗਿਆ ਕਿ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਦਲਿਤ ਵਰਗ ਤੋਂ, ਫਿਰ ਨਹੀਂ ਬਣਾਇਆ। ਹਰ ਗੱਲ ਦੇ ਵਿੱਚ ਸਾਨੂੰ ਧੋਖਾ ਹੀ ਦਿੰਦੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ ਜਿਹੜੇ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਸਾਡੇ ਮੈਂ ਕਾਨੂੰਨ ਬਣਾਇਆ, ਅੱਜ ਤੱਕ ਸਰਕਾਰੀ ਵਕੀਲ ਜਿਹੜੇ ਹੈ ਉਹ ਭਰਤੀ ਨਹੀਂ ਹੁੰਦੇ ਦਲਿਤ ਵਰਗ ਦੇ। ਮੈਂ ਕਾਨੂੰਨ ਬਣਾਤਾ ਕਿ ਹੋਣੇ ਚਾਹੀਦੇ। ਇਹਨਾਂ ਨੇ 2 ਸਾਲ ਲਟਕਾ ਕੇ ਰੱਖਿਆ ਇਹ ਕੰਮ। ਹੌਲੀ ਹੌਲੀ ਰਿਜ਼ਰਵੇਸ਼ਨ ਪਾਲਿਸੀ ਨੂੰ ਇਹ ਕੋਰਾ ਲਾਈ ਜਾਂਦੇ ਆ, ਖਤਮ ਕਰਨੇ ਚਾਹੁੰਦੇ। ਕਿ ਅੱਜ ਜਿਹੜੀ ਦੇਸ਼ ਦੇ ਵਿੱਚ ਦਿੱਲੀ ਵਿੱਚ ਸਰਕਾਰ ਹੈ, ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਲਿਖਿਆ, ਉਹਨਾਂ ਦਾ ਇਸੇ ਕਰਕੇ ਨਾਮ ਹੈ ਕਿ ਉਹਨਾਂ ਨੇ ਸੰਵਿਧਾਨ ਲਿਖਿਆ ਤੇ ਗਰੀਬ ਲੋਕਾਂ ਨੂੰ ਉੱਪਰ ਚੁੱਕਿਆ। ਜੇ ਸੰਵਿਧਾਨ ਇਹ ਬਦਲ ਦੇਣਗੇ ਤਾਂ ਉਹਨਾਂ ਦੀ ਸੋਚ, ਅੰਬੇਦਕਰ ਸਾਹਿਬ ਦਾ ਨਾਮ ਪਾਸੇ ਕਰਨਾ ਚਾਹੁੰਦੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਜਿਹਦੇ ਸਾਨੂੰ ਸਮਝਣ ਦੀ ਲੋੜ ਹੈ। ਔਰ ਇਹ ਆਪਣੇ ਵਰਗਾਂ ਦੇ ਵਿੱਚ ਕੁੜੱਤਣ ਪੈਦਾ ਕਰਦੇ।
ਵਾਲਮੀਕ ਬਰਾਦਰੀ, ਰਵਿਦਾਸ ਬਰਾਦਰੀ, ਮਜ਼੍ਹਬੀ ਸਿੱਖ ਬਰਾਦਰੀ, ਰਾਮਦਾਸੀਏ, ਸਿਕਲੀਗਰ, ਬਾਜੀਗਰ ਆਪਸ 'ਚ ਲੜਾਈ ਪਵਾ ਰਹੇ। ਨਵੀਆਂ ਨਵੀਆਂ ਗੱਲਾਂ ਇੱਥੇ ਛੱਡੀ ਜਾਂਦੇ ਆ। ਚੰਨੀ ਦਾ ਜੀ ਐਂ ਕਰਦਾ ਜੀ, ਚੰਨੀ ਦਾ ਉਹ ਕਰਦਾ, ਚੰਨੀ ਨੇ ਇਹ ਕਰਦਾ, ਚੰਨੀ ਨੇ ਉਹ ਕਰਦਾ। ਸਿਰਫ ਆਪਣੀ ਵੋਟ ਸਾਰੇ ਲੋਕਾਂ ਦੀ ਏਕਤਾ ਦੇ ਨਾਲ ਨਾ ਪਵੇ, ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਚਲਾ ਰਹੇ। ਸੋ ਅੱਜ ਜ਼ਰੂਰਤ ਹੈ ਏਕਤਾ ਦੀ, ਜ਼ਰੂਰਤ ਹੈ ਇਕੱਠੇ ਹੋ ਕੇ ਅੱਗੇ ਵਧਣ ਦੀ, ਜ਼ਰੂਰਤ ਹੈ ਸੰਵਿਧਾਨ ਨੂੰ ਬਚਾਉਣ ਦੀ, ਕਿਉਂਕਿ ਇਹਨਾਂ ਨੇ ਤਾਂ ਜਿਸ ਤਰ੍ਹਾਂ ਪਹਿਲਾਂ ਜੰਮੂ ਕਸ਼ਮੀਰ 'ਚ ਰਾਜ ਖਤਮ ਕਰਤਾ, ਤੁਹਾਨੂੰ ਇਹ ਜਾਣਕਾਰੀ ਹੋਊਗੀ ਕਿ ਜੰਮੂ ਕਸ਼ਮੀਰ ਦੇ ਵਿੱਚ ਪਹਿਲਾਂ ਵੋਟਾਂ ਪਾ ਕੇ ਮੁੱਖ ਮੰਤਰੀ ਬਣਦਾ ਸੀ, ਰਾਜ ਦਾ ਦਰਜਾ ਸੀ ਉਹਨੂੰ, ਜਿਸ ਤਰ੍ਹਾਂ ਪੰਜਾਬ ਨੂੰ ਹੈ। ਹੁਣ ਰਾਜ ਦਾ ਦਰਜਾ ਨਹੀਂ ਰਿਹਾ ਜੰਮੂ ਕਸ਼ਮੀਰ 'ਚ, ਤੇ ਅਗਲੀ ਵਾਰੀ ਆਪਣੇ ਲਾਉਣਗੇ। ਖਿਲਾਫ ਇਹਨਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਕਿਸਾਨਾਂ ਦੇ ਖਿਲਾਫ, ਦੁਕਾਨਦਾਰਾਂ ਦੇ ਖਿਲਾਫ, ਉਸ ਨੂੰ ਸਮਝਣ ਦੇ ਲਈ ਸਾਨੂੰ ਏਕਤਾ ਦੇ ਨਾਲ ਇੱਕ ਤਰਫਾ ਵੋਟ ਪਾਉਣੀ ਪੈਣੀ ਆ, ਇੱਕ ਪਾਸੇ ਪਾਉਣੀ ਪੈਣੀ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਹੈ, ਇਹ ਤਾਂ ਇਹਨਾਂ ਦੀ ਥਾਲੀ ਦੇ ਚੱਟੇ ਵੱਟੇ ਹੈ। ਕੇਜਰੀਵਾਲ ਔਰ ਮੋਦੀ, ਉਹਨਾਂ 'ਚ ਕੋਈ ਬਹੁਤਾ ਫਰਕ ਨਹੀਂ ਹੈ, ਸਾਰੀਆਂ ਡਰਾਮੇਬਾਜ਼ੀਆਂ ਨੇ ਬਸ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਆਓ ਸਾਰੇ ਜਣੇ ਇਕੱਠੇ ਹੋ ਕੇ ਵੋਟਾਂ ਪਾਓ ਤੇ ਇੱਕ ਤਰਫਾ ਕਾਂਗਰਸ ਪਾਰਟੀ ਨੂੰ ਜਿਤਾਓ। ਕਾਂਗਰਸ ਪਾਰਟੀ ਨੇ ਰਿਜ਼ਰਵੇਸ਼ਨ ਦਿੱਤੀ ਹੈ, ਕਾਂਗਰਸ ਨੇ ਬਾਂਹ ਫੜੀ ਹੈ। ਤੁਹਾਡਾ ਬਹੁਤ ਧੰਨਵਾਦ। ਜੈ ਹਿੰਦ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।